ਹੁਣ ਆਹ ਦੇਖ ਲਓ, ਇਹਨੂੰ ਕਹਿੰਦੇ ਨੇ ਪਹਿਲਾਂ ਚਵਲਾਂ ਮਾਰਨੀਆਂ ਤੇ ਫਿਰ ਮਿਣ ਮਿਣ ਕਰਕੇ ਮਾਫੀਆਂ ਮੰਗਣੀਆਂ। ਹੁਣ ਇਹ ਰਾਮਦੇਵ ਹੈ, ਪਹਿਲਾਂ ਤਾਂ ਇੰਨੀ ਘਟੀਆ ਗੱਲ ਇਹਨੇ ਕੀਤੀ ਹੈ ਤੇ ਅੱਜ ਹੁਣ ਮਾਫੀਆਂ ਮੰਗੀ ਜਾਂਦਾ ਹੈ, ਕਿਉਂਕਿ ਹੁਣ ਹਾਈ ਕੋਰਟ ਨੇ ਬੁਰੀ ਤਰ੍ਹਾਂ ਖਿੱਚ ਲਿਆ ਇਹਨੂੰ। ਹੁਣ ਇਹਦੀ ਉਹ ਗੱਲ ਬਣੀ, ਜਿਵੇਂ ਪੰਜਾਬੀ 'ਚ ਇੱਕ ਕਹਾਵਤ ਹੈ, ਆਖੇ 100 ਗੰਢਾ ਵੀ ਖਾਧਾ ਤੇ 100 ਛਿੱਤਰ ਵੀ ਖਾਧਾ। ਹੁਣ ਇਹ ਮਾਮਲਾ ਕੀ ਹੈ ਮਿੱਤਰੋ? ਇਹਨੇ ਇੱਕ ਐਸਾ ਮਾੜਾ ਬਿਆਨ ਦਿੱਤਾ, ਭੜਕਾਉਣ ਵਾਲਾ, ਲੜਾਉਣ ਵਾਲਾ ਬਿਆਨ ਕਿਹਾ ਜਾ ਸਕਦਾ ਹੈ। ਔਰ ਹਾਈਕੋਰਟ, ਦਿੱਲੀ ਹਾਈਕੋਰਟ ਨੇ ਅੱਜ ਰਾਮਦੇਵ ਨੂੰ ਤਕੜੀ ਫਟਕਾਰ ਵੀ ਲਾਈ ਹੈ ਤੇ ਨਸੀਹਤ ਵੀ ਦਿੱਤੀ ਹੈ। ਮਾਮਲਾ ਕੀ ਸੀ? ਇਹ ਰਾਮਦੇਵ ਜਿਹੜਾ ਨਾ, ਅਸਲ 'ਚ ਇਹਨੂੰ ਲੋਕੀ ਬਾਬਾ ਰਾਮਦੇਵ ਕਹਿੰਦੇ ਨੇ, ਪਰ ਸਿਆਣੇ ਲੋਕ ਹੁਣ ਇਹਨੂੰ ਲਾਲਾ ਰਾਮਦੇਵ ਕਹਿੰਦੇ ਨੇ। ਇਹ ਵਪਾਰੀ ਰਾਮਦੇਵ ਸਾਹਿਬ ਹੈ ਔਰ ਇਹਨੇ ਇੰਨਾ ਮਾਲ ਵੇਚਿਆ ਲੋਕਾਂ ਨੂੰ ਅੰਨ੍ਹੇ ਕਰ ਕਰਕੇ, ਇੰਨਾ ਪੈਸਾ ਕਮਾਇਆ, ਛੱਡ ਗੱਲਾਂ ਦਿਓ। ਹੁਣ ਇਹਨੇ ਨਾ ਕੀ ਕੀਤਾ, ਇਹ ਆਪਣਾ ਮਾਲ ਵੇਚਣ ਲਈ ਦੂਜਿਆਂ ਦੇ ਮਾਲ ਨੂੰ ਇਸ ਤਰੀਕੇ ਨਾਲ ਭੰਡਦਾ, ਲੋਕਾਂ ਦੇ ਅੰਧ ਵਿਸ਼ਵਾਸ ਦਾ ਫਾਇਦਾ ਲੈਂਦਾ, ਲੋਕਾਂ ਦੀ ਧਾਰਮਿਕ ਕੱਟੜਤਾ ਦਾ ਬਹੁਤ ਫਾਇਦਾ ਲੈਂਦਾ ਤੇ ਐਦਾਂ ਕਰਕੇ ਅੱਜ ਤੱਕ ਇਹ ਦੂਜਿਆਂ ਦੇ ਮਾਲ ਨੂੰ ਭੰਡ ਕੇ ਤੇ ਆਪਣਾ ਸਮਾਨ ਵੇਚਦਾ ਰਿਹਾ। ਹੁਣ ਇਹਨੇ ਕੀ ਕੀਤਾ? ਇਹਨੇ ਇਹਨਾਂ ਗਰਮੀਆਂ ਦੇ ਵਿੱਚ ਇੱਕ ਆਪਣਾ ਆ ਜਿਹੜਾ ਰੂਹ ਅਫਜ਼ਾ ਹੁੰਦਾ, ਜਿਹਨੂੰ ਪਾਣੀ 'ਚ ਪਾਉਂਦੇ ਆ ਲੋਕੀ ਸ਼ਰਬਤ ਬਣਾਉਣ ਲਈ, ਇਹਨੇ ਆਪਣੀ ਪਤੰਜਲੀ ਕੰਪਨੀ ਦਾ ਉਹ ਬਣਾਇਆ ਤੇ ਫਿਰ ਇਹ ਆਪੇ ਹੀ ਮਸ਼ਹੂਰੀ ਕਰਦਾ ਹੁੰਦਾ। ਪਿਛਲੇ ਦਿਨੀਂ ਇਹਨੇ ਇੱਕ ਐਸੇ ਘਟੀਆ ਤਰੀਕੇ ਨਾਲ ਮਸ਼ਹੂਰੀ ਕੀਤੀ, ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਕਿਉਂਕਿ ਹਾਈ ਕੋਰਟ ਖੁਦ ਹੈਰਾਨ ਹੋ ਗਈ ਤੇ ਹਾਈ ਕੋਰਟ ਨੇ ਤਕੜੀ ਫਟਕਾਰ ਪਾਈ ਆ। ਹੋਇਆ ਕੀ, ਇੱਕ ਪੁਰਾਣਾ ਜਿਹੜਾ ਸ਼ਰਬਤ ਆਉਂਦਾ ਰੂਹ ਅਫਜ਼ਾ ਹਮਦਰਦ ਕੰਪਨੀ ਦਾ, ਉਹਦਾ ਨਾਂ ਲਏ ਬਿਨਾ ਇਹਨੇ ਕੀ ਕਿਹਾ? ਇਹ ਕਹਿੰਦਾ, ਕਿਉਂਕਿ ਉਹ ਜਿਹੜਾ ਉਹ ਬਣਾਉਂਦੇ ਆ ਇੱਕ ਮੁਸਲਮ ਭਾਈਚਾਰੇ ਦੇ ਲੋਕ ਆ ਜਿਹੜੇ, ਉਹ ਲਗਭਗ 100 ਸਾਲ ਤੋਂ ਉਹ ਰੂਹ ਅਫਜ਼ਾ, ਉਹ ਗੁਲਾਬ ਵਾਲਾ ਉਹ ਬਣਾਉਂਦੇ ਆ। ਹੁਣ ਉਹਨਾਂ ਦੀ ਥਾਂ ਤੇ ਆਪਣਾ ਵੇਚਣ ਲਈ ਇਹ ਕਹਿੰਦਾ ਵੀ ਵੇਖੋ ਜੀ, ਜੇ ਤਾਂ ਤੁਸੀਂ ਉਹਨਾਂ ਦਾ ਖਰੀਦੋਗੇ, ਉਹਨਾਂ ਨੂੰ ਪੈਸੇ ਵਟਾਓਗੇ, ਉਹਦੇ ਨਾਲ ਤਾਂ ਬਣਨਗੇ ਮਦਰਸੇ ਤੇ ਜਿਹੜੀਆਂ ਮਸਜਿਦਾਂ, ਤੇ ਜੇ ਤੁਸੀਂ ਆ ਸਾਡੇ ਵਾਲਾ ਖਰੀਦੋਗੇ, ਇਹਦੇ ਨਾਲ ਫਿਰ ਜਿਹੜਾ ਧਰਮ ਪ੍ਰਚਾਰ ਹੋਏਗਾ। ਹੁਣ ਦੇਸ਼ ਦੇ ਵਿੱਚ ਬਹੁ ਗਿਣਤੀ ਆਬਾਦੀ ਸਾਡੇ ਹਿੰਦੂ ਭਾਈਚਾਰੇ ਦੇ ਆ, ਸਾਰਿਆਂ ਨੂੰ ਪਤਾ, ਔਰ ਉਹਨਾਂ ਤੋਂ ਮੁਨਾਫਾ ਲੈਣ ਦੇ ਲਈ ਇਹਨੇ ਇਹ ਹਰਕਤ ਕੀਤੀ।
ਜਦੋਂ ਫਿਰ ਇਹ ਮਾਮਲਾ ਹੁਣ ਹਾਈ ਕੋਰਟ 'ਚ ਗਿਆ, ਹਾਈ ਕੋਰਟ ਬਹੁਤ ਹੈਰਾਨ ਹੋਇਆ। ਹਾਈ ਕੋਰਟ ਦੇ ਜਿਹੜੇ ਜਸਟਿਸ ਹੈਗੇ ਆ ਅਮਿਤ ਬੰਸਲ, ਉਹ ਕਹਿੰਦੇ ਮੈਨੂੰ ਯਕੀਨ ਨਹੀਂ ਆ ਰਿਹਾ ਕਿ ਕੋਈ ਬੰਦਾ ਆਪਣੇ ਮੁਨਾਫੇ ਦੀ ਖਾਤਰ ਇੱਥੋਂ ਤੱਕ ਜਾ ਸਕਦਾ ਹੈ। ਜਦੋਂ ਉਹ ਕੰਪਨੀ ਦਾ ਨਾਂ ਨਹੀਂ ਲਿਆ ਸੀ ਇਹਨੇ, ਪਰ ਸਭ ਨੂੰ ਪਤਾ ਲੱਗ ਗਿਆ ਕਿਹਨੂੰ ਕਿਹਾ। ਉਹ ਕੰਪਨੀ ਹਾਈ ਕੋਰਟ ਚਲੀ ਗਈ ਤੇ ਹਾਈ ਕੋਰਟ ਜਾ ਕੇ ਉਹਨਾਂ ਨੇ ਕਿਹਾ ਵੀ ਵੇਖੋ, ਇਹ ਰਾਮਦੇਵ ਦਾ ਬਿਆਨ ਇੱਕ ਧਾਰਮਿਕ ਭਾਈਚਾਰੇ ਦੀ ਕਿੰਨੀ ਵੱਡੀ ਬੇਇੱਜ਼ਤੀ ਵੀ ਕਰ ਰਿਹਾ ਤੇ ਨਾਲ ਰਾਮਦੇਵ ਦਾ ਬਿਆਨ ਜਿਹੜੀ ਧਾਰਮਿਕ ਨਫ਼ਰਤ ਵੀ ਫੈਲਾ ਰਿਹਾ। ਤਾਂ ਹਾਈ ਕੋਰਟ ਹੈਰਾਨ ਹੋਇਆ ਤੇ ਹਾਈ ਕੋਰਟ ਨੇ ਕਿਹਾ ਕਿ ਮੈਨੂੰ ਲੱਗਦਾ ਕਿ ਰਾਮਦੇਵ ਦੇ ਇਸ ਬਿਆਨ ਨੇ ਨਿਆਂਪਾਲਿਕਾ ਦੀ ਵੀ ਇੱਕ ਤਰ੍ਹਾਂ ਨਾਲ ਜ਼ਮੀਰ ਤੇ ਸੱਟ ਮਾਰੀ ਹੈ। ਇੰਨੀ ਵੱਡੀ ਗੱਲ ਜੱਜ ਸਾਹਿਬ ਨੂੰ ਲੱਗੀ ਹੈ। ਉਸ ਤੋਂ ਬਾਅਦ ਫਿਰ ਜੱਜ ਸਾਹਿਬ ਨੇ ਬੁਰੀ ਤਰ੍ਹਾਂ ਫਟਕਾਰ ਜਦੋਂ ਲਾਈ, ਨਾਲ ਦੀ ਨਾਲ ਰਾਮਦੇਵ ਵੱਲੋਂ ਆ ਗਿਆ ਵੀ ਅਸੀਂ ਮਾਫੀ ਮੰਗਦੇ ਹਾਂ ਤੇ ਜਿੰਨੀਆਂ ਵੀਡੀਓ ਅਸੀਂ ਇਸ ਤਰ੍ਹਾਂ ਬਣਾਈਆਂ ਉਹ ਸਾਰੀਆਂ ਅਸੀਂ ਹਟਾਉਨੇ ਆ। ਹੁਣ ਇਹ 'ਚ ਦੋ ਤਿੰਨ ਗੱਲਾਂ ਨੇ। ਵੇਖੋ, ਪਹਿਲਾਂ ਵੀ ਰਾਮਦੇਵ ਨੇ ਇਸ ਤਰ੍ਹਾਂ ਦੇ ਕਈ ਬਿਆਨ ਦਿੱਤੇ ਜਿਹਦੇ ਉੱਪਰ ਪਹਿਲਾਂ ਵੀ ਇਹਨੇ ਮਾਫੀਆਂ ਮੰਗੀਆਂ ਨੇ। ਪਹਿਲਾਂ ਵੀ ਡਾਕਟਰਾਂ ਬਾਰੇ ਇਦਾਂ ਦੇ ਇਹਨੇ ਬਿਆਨ ਦਿੱਤੇ, ਉੱਤੇ ਮਾਫੀਆਂ ਮੰਗੀਆਂ ਪਈਆਂ ਇਹਨੂੰ। ਹੋਰ ਵੀ ਇਹਨੇ ਇਸ ਤਰ੍ਹਾਂ ਦੇ ਬਿਆਨ ਦਿੱਤੇ। ਇਹ ਉਹੀ ਆ ਰਾਮਦੇਵ ਜਿਹੜਾ ਇਹ ਕਹਿੰਦਾ ਹੁੰਦਾ ਸੀ ਵੀ ਇਹ ਸਾਬਣ, ਇਹ ਕਰੀਮਾਂ, ਇਹ ਤੇਲ, ਇਹ ਟੁੱਥਪੇਸਟਾਂ ਇਹ ਬਿਲਕੁਲ ਨਾ ਲਾਇਆ ਕਰੋ। ਪੁਰਾਣੀਆਂ ਵੀਡੀਓ ਕੱਢ ਕੇ ਦੇਖੋ ਇਹਦੀਆਂ, ਇਹ ਕਹਿੰਦਾ ਹੁੰਦਾ ਸੀ, ਇਹ ਗੈਰ ਕੁਦਰਤੀ ਚੀਜ਼ਾਂ ਨੇ, ਦਾਤਣ ਕਰੋ ਤੇ ਉਂਝ ਨਹਾਓ। ਬਾਅਦ ਦੇ ਵਿੱਚ ਇਹਨੇ ਸਾਰਾ ਕੁਝ ਬਣਾ ਕੇ ਵੇਚਣਾ ਸ਼ੁਰੂ ਕਰ ਲਿਆ। ਟੁੱਥਪੇਸਟ ਵੀ ਪਤੰਜਲੀ ਦੀ, ਸਾਬਣ ਵੀ, ਕਰੀਮਾਂ ਵੀ, ਤੇਲ ਵੀ, ਸਾਰਾ ਕੁਝ ਆਪਣਾ ਬਣਾ ਕੇ ਇਹਨੇ ਵੇਚਣਾ ਸ਼ੁਰੂ ਕਰਤਾ। ਇਹ ਉਹੀ ਆ ਰਾਮਦੇਵ ਜਿਹੜਾ ਲੋਕਾਂ ਨੂੰ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਐਂ ਐਂ ਕਰੀਏ ਨਾ, ਨਹੁੰਆਂ ਨਾਲ ਨਹੁੰ ਘਸਾਈਏ ਤੇ ਵਾਲ ਕਾਲੇ ਹੁੰਦੇ ਨੇ। ਅੱਧੀ ਦੁਨੀਆ ਕਮਲੀ ਕਰਕੇ ਇਹਨੇ ਇਦਾਂ ਇਦਾਂ ਕਰਨ ਲਾਤੀ ਸੀ। ਇਹ ਉਹੀ ਰਾਮਦੇਵ ਆ ਜਿਹੜਾ ਬਾਅਦ ਦੇ ਵਿੱਚ ਤੇਲ ਆਪਣੇ ਵੇਚ ਰਿਹਾ ਵਾਲਾਂ ਨੂੰ ਲੰਬੇ ਕਰਨ ਵਾਸਤੇ ਤੇ ਕਾਲੇ ਕਰਨ ਵਾਸਤੇ। ਉਹੀ ਰਾਮਦੇਵ। ਹੁਣ ਜਿਹੜੀ ਗੱਲ ਇਹਨੇ ਕੀਤੀ ਆ, ਇਹ ਸੱਚਮੁੱਚ ਬਹੁਤ ਗੰਭੀਰ ਤੇ ਵੱਡੀ ਆ। ਦੇਸ਼ ਦੀ ਜਿਹੜੀ ਸਰਕਾਰ ਆ, ਸੈਂਟਰ ਸਰਕਾਰ, ਹੈਰਾਨਗੀ ਦੀ ਗੱਲ ਆ, ਉਹਨੂੰ ਇਹ ਵੱਡੀ ਕਿਉਂ ਨਹੀਂ ਲੱਗੀ? ਤੇ ਗੋਦੀ ਮੀਡੀਆ ਉਹ ਤਾਂ ਲੱਗਦਾ ਜਿਵੇਂ ਮਰ ਗਿਆ ਹੋਵੇ, ਉਹ ਪਤਾ ਨਹੀਂ ਬੋਲਦਾ ਕਿਉਂ ਨਹੀਂ ਹੈ। ਵਿਕਾਊ ਮੀਡੀਆ ਇਹਨਾਂ ਤੇ ਪਤਾ ਨਹੀਂ ਕਿਉਂ ਚੁੱਪ ਕਰ ਜਾਂਦਾ। ਕਿਸੇ ਹੋਰ ਨੇ ਇਹ ਗੱਲ ਆਖੀ ਹੁੰਦੀ, ਇਹਨਾਂ ਨੇ ਗਲੇ ਬਿਠਾ ਲੈਣੇ ਸੀ ਬੋਲ ਬੋਲ ਕੇ, ਫਿਰ ਉਛਲ ਉਛਲ ਕੇ ਕੁਰਸੀ ਤੋਂ ਉਹ ਵੱਡੇ ਚੈਨਲਾਂ ਦੇ ਐਂਕਰਾਂ ਤੇ ਉਹ ਰੌਲਾ ਪਾਉਂਦੇ ਨੇ ਕਈ।
ਉਹ ਚੁੱਪ ਨੇ, ਜਿਵੇਂ ਉਹਨਾਂ ਦੀ ਜ਼ਬਾਨ ਨੂੰ ਤੰਦਵਾ ਆ ਗਿਆ ਹੋਵੇ, ਜਿਵੇਂ ਉਹਨਾਂ ਨੂੰ ਮੂੰਹ ਖੋਰ ਆਇਆ ਹੋਵੇ, ਐਦਾਂ ਚੁੱਪ ਹੋਏ ਪਏ ਨੇ ਉਹ ਵੱਡੇ ਚੈਨਲ ਆਪਣੇ ਆਪ ਨੂੰ ਕਹਾਉਣ ਵਾਲੇ। ਹੁਣ ਤੁਸੀਂ ਦੱਸੋ, ਇਹ 100 ਗੰਢੇ ਤੇ 100 ਛਿੱਤਰ ਖਾਣ ਵਾਲੀ ਗੱਲ ਹੈ ਨਹੀਂ? ਜਿਹਨੇ ਨਹੀਂ ਸੁਣੀ ਉਹ ਵੀ ਸੁਣ ਲਓ। ਇਹ ਰਾਮਦੇਵ ਨਾਲ ਵਾਕਈ ਉਹ ਗੱਲ ਹੋਈ ਆ, ਇਹ ਲਾਲਾ ਰਾਮਦੇਵ ਨਾਲ। ਕਹਿੰਦੇ ਇੱਕ ਵਾਰੀ ਨਾ ਇੱਕ ਬੰਦਾ ਸੀ, ਉਹਨੇ ਕੋਈ ਗੁਨਾਹ ਕਰਤਾ, ਪਿੰਡ ਦੇ ਵਿੱਚ ਚੋਰੀ ਕਰਤੀ ਕੋਈ, ਫੜਿਆ ਗਿਆ। ਚੋਰੀ ਕੀਤੇ ਸੀ ਉਹਨੇ ਗੰਢੇ ਕਿਸੇ ਦੇ, ਤੇ 100-200 ਗੰਢਾ ਸੀ ਜਿਹੜਾ ਉਹਨੇ ਚੋਰੀ ਕੀਤਾ ਸੀ। ਜਦੋਂ ਫੜਿਆ ਗਿਆ, ਪਿੰਡ ਦੇ ਪਤਵੰਤੇ ਇਕੱਠੇ ਹੋਏ, ਲੋਕ ਇਕੱਠੇ ਹੋਏ, ਗਲਤੀ ਉਹਨੇ ਮੰਨ ਲਈ। ਫਿਰ ਉਹਨੂੰ ਕਹਿੰਦੇ ਵੀ ਹੁਣ ਤੈਨੂੰ ਸਜ਼ਾ ਦੋਨਾਂ ਚੋਂ ਇੱਕ ਭੁਗਤਣੀ ਪੈਣੀ ਹੈ। ਤੂੰ 100 ਦੇ ਕਰੀਬ ਗੰਢਾ ਚੋਰੀ ਕੀਤਾ, ਜਾਂ ਤਾਂ ਤੂੰ 100 ਛਿੱਤਰ ਖਾ, ਇੱਕ ਗੰਢੇ ਦਾ ਇੱਕ ਛਿੱਤਰ, ਤੇ ਜਾਂ ਆ 100 ਗੰਢਾ ਖਾ। ਉਹ ਸੋਚ ਸੂਚ ਕੇ ਤੇ ਪਹਿਲਾਂ ਕਹਿੰਦਾ ਵੀ ਚੱਲ ਮੈਂ ਗੰਢੇ ਖਾ ਲੈਣਾ। ਜਦੋਂ ਉਹਨੇ ਤਿੰਨ ਚਾਰ ਗੰਢੇ ਖਾਧੇ, ਨਾਸਾਂ ਥਾਣੀ ਧੂੰਆਂ ਜਦੋਂ ਨਿਕਲਿਆ ਗੰਢੇ ਖਾ ਕੇ, ਤੇ ਤਿੰਨ ਚਾਰ ਗੰਢੇ ਖਾ ਕੇ ਕਹਿੰਦਾ, ਨਹੀਂ ਨਹੀਂ, ਚੱਲ ਐਂ ਕਰੋ, ਛਿੱਤਰ ਹੀ ਮਾਰ ਲਓ ਯਾਰ ਤੁਸੀਂ। ਜਦੋਂ ਉਹਨਾਂ ਨੇ ਪੰਜ ਸੱਤ ਛਿੱਤਰ ਫੇਰੇ ਤੇ ਛਿੱਤਰਾਂ ਨਾਲ ਜਦੋਂ ਪੀੜ ਹੋਈ, ਕਹਿੰਦਾ, ਇੱਕ ਮਿੰਟ ਰੁਕੋ, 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 ਚੱਲ ਆਪਾਂ ਗੰਢੇ ਹੀ ਖਾ ਲੈਂਦੇ ਆ। ਫੇਰ ਤਿੰਨ ਚਾਰ ਗੰਢੇ ਖਾ ਲਏ, ਫੇਰ ਗੰਢਿਆਂ ਨੇ ਨਾਸਾਂ ਚੋਂ ਧੂੰਆਂ ਕਢਾਤਾ। ਕਹਿੰਦਾ, ਨਹੀਂ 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 ਨਹੀਂ, ਰੁਕੋ, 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 ਆਪਾਂ ਛਿੱਤਰ ਹੀ ਖਾ ਲੈਂਦੇ ਆ। ਫੇਰ ਪੰਜ ਸੱਤ ਛਿੱਤਰ ਖਾ ਲਏ, ਫੇਰ ਪੰਜ ਸੱਤ ਗੰਢੇ ਖਾ ਲਏ। ਸ਼ਾਮ ਤੱਕ ਨਾਲੇ ਸਾਰੇ ਗੰਢੇ ਖਾ ਗਿਆ, ਨਾਲੇ 100 ਛਿੱਤਰ ਖਾ ਗਿਆ। ਦੋਵੇਂ ਕੰਮ ਉਹਨੂੰ ਕਰਨੇ ਪਏ। ਇਹੀ ਹਾਲਤ ਇਹਦੀ ਹੈ, ਬਾਰ-ਬਾਰ ਇਹ ਹਟਦੇ ਨਹੀਂਗੇ। ਹੁਣ ਨਾਲੇ ਤਾਂ ਆਪਦੀਆਂ ਸਾਰੀਆਂ ਵੀਡੀਓ ਜਿੰਨੀਆਂ ਵੀ ਸੋਸ਼ਲ ਮੀਡੀਆ ਤੇ ਬਣਾ ਬਣਾ ਕੇ ਇਹਨਾਂ ਨੇ ਪਾਈਆਂ ਸੀ ਗਲਤ ਪ੍ਰਚਾਰ ਵਾਲੀਆਂ, ਉਹ ਸਾਰੀਆਂ ਇਹਨਾਂ ਨੇ ਅੱਜ ਹਟਾਈਆਂ ਨੇ, ਨਾਲੇ ਮੰਗੀ ਆ ਮਾਫੀ। ਪਰ ਗੱਲ ਇੱਥੇ ਖਤਮ ਨਹੀਂ ਜੇ ਹੁੰਦੀ, ਗੱਲ ਇੱਥੋਂ ਸ਼ੁਰੂ ਹੁੰਦੀ ਆ। ਕਿਉਂ ਬਾਰ-ਬਾਰ ਬੀਜੇਪੀ ਨਾਲ ਜੁੜੇ ਲੋਕ ਇਦਾਂ ਦੀ ਹਿੰਮਤ ਕਰਦੇ ਨੇ? ਉਹ ਦੇਸ਼ ਦੇ ਵਿੱਚ ਇਦਾਂ ਦੀ ਨਫ਼ਰਤ ਫੈਲਾਉਣ ਦੀ, ਜ਼ਹਿਰ ਫੈਲਾਉਣ ਦੀ ਕੋਸ਼ਿਸ਼ ਕਰਦੇ ਨੇ। ਹਿੰਦੂ, ਮੁਸਲਮ, ਸਿੱਖ, ਈਸਾਈ, ਅਸੀਂ ਹਾਂ ਸਾਰੇ ਭਾਈ ਭਾਈ, ਇਹ ਨਾਰਾ ਚੱਲਦਾ ਰਿਹਾ। ਪਰ ਇਹ ਲਾਉਂਦੇ ਉਹ ਰਹੇ ਨੇ ਜਿਨ੍ਹਾਂ ਦਾ ਦਿਲ ਸਾਫ਼ ਆ, ਜਿਹੜੇ ਸੋਚਣੀ ਸਾਫ਼ ਰੱਖਦੇ ਨੇ, ਜਿਹੜੇ ਸਾਂਝੀਵਾਲਤਾ ਚਾਹੁੰਦੇ ਨੇ, ਜਿਨ੍ਹਾਂ ਦੇ ਦਿਮਾਗਾਂ 'ਚ ਜ਼ਹਿਰ ਤੇ ਨਫ਼ਰਤ ਨਹੀਂ ਭਰਿਆ ਗਿਆ, ਤੇ ਜਿਨ੍ਹਾਂ ਦੇ ਦਿਮਾਗਾਂ 'ਚ ਫੁੱਟ ਪਾਊ ਸਿਆਸਤਾਂ ਨੇ ਨਫ਼ਰਤਾਂ ਤੇ ਜ਼ਹਿਰ ਭਰਿਆ, ਉਹ ਤਾਂ ਜ਼ਹਿਰ ਹੀ ਉਗਲਦੇ ਨੇ। ਇਹਨਾਂ ਸਿਆਸੀ ਨੇਤਾਵਾਂ ਨੇ ਅੱਜ ਤੱਕ ਕੀ ਕੀਤਾ? ਆਪਦੀਆਂ ਔਲਾਦਾਂ ਤਾਂ ਇਹਨਾਂ ਨੇ ਸੈੱਟ ਕੀਤੀਆਂ, ਫੈਕਟਰੀਆਂ ਲਾ ਕੇ ਦਿੱਤੀਆਂ, ਕਾਰਖਾਨੇ ਲੈ ਕੇ ਦਿੱਤੇ, ਬਾਹਰਲੇ ਦੇਸ਼ਾਂ 'ਚ ਸੈੱਟ ਕੀਤੇ ਜਵਾਕ, ਤੇ ਆਮ ਲੋਕਾਂ ਦੇ ਜਵਾਕਾਂ ਨੂੰ ਧਾਰਮਿਕ ਨਫ਼ਰਤਾਂ ਫੈਲਾ ਕੇ ਤੇ ਉਹਨਾਂ ਝਗੜਿਆਂ 'ਚ ਇਹਨਾਂ ਨੇ ਪਾਈ ਰੱਖਿਆ। ਹੱਥ ਜੋੜ ਕੇ ਬੇਨਤੀ ਆ, ਵਸ ਲੈਣ ਦਿਓ ਲੋਕਾਂ ਨੂੰ, ਨਾ ਭਰੋ ਨਫ਼ਰਤਾਂ ਦਾ ਜ਼ਹਿਰ। ਪਹਿਲਾਂ ਹੀ ਭਾਰਤ ਨੇ ਬਹੁਤ ਨੁਕਸਾਨ ਪਿਛਲੇ ਟਾਈਮ 'ਚ ਕਰਾਇਆ, ਪਰ ਇਹ ਜਿਹੜੀਆਂ ਸਿਆਸਤਾਂ ਨੇ, ਇਹਨਾਂ ਨੂੰ ਹੱਥ ਜੋੜ ਕੇ ਕੀਤੀ ਬੇਨਤੀ, ਇਹ ਨਾ ਇਹਨਾਂ ਨੇ ਮੰਨਣੀ, ਨਾ ਇਹਨਾਂ ਨੂੰ ਸਮਝ ਆਉਂਦੀ। ਅਸਲ ਦੇ ਵਿੱਚ ਸਾਰੀ ਕਹਾਣੀ ਲੋਕਾਂ ਦੀ ਜਾਗਰਤੀ ਤੇ ਚੇਤਨਾ ਨਾਲ ਜੁੜੀ ਆ। ਜਦੋਂ ਲੋਕ ਜਾਗਰੂਕ ਤੇ ਚੇਤਨ ਹੋ ਗਏ, ਉਦੋਂ ਇਹੋ ਜਿਹਿਆਂ ਦੀਆਂ ਸਾਰੀਆਂ ਦੁਕਾਨਾਂ ਬੰਦ ਹੋ ਜਾਣੀਆਂ। ਇਹ ਰਾਮਦੇਵ ਵਰਗਿਆਂ ਨੇ ਜਿੰਨਾ ਮਾਲ ਅੱਜ ਤੱਕ ਵੇਚਿਆ, ਉਹ ਲੋਕਾਂ ਨੂੰ ਐਦਾਂ ਹੀ ਬੁੱਧੂ ਬਣਾ ਬਣਾ ਕੇ ਵੇਚਿਆ, ਐਦਾਂ ਹੀ ਦੋਗਲੇ ਮਾਪਦੰਡਾਂ ਨਾਲ ਵੇਚਿਆ ਤੇ ਅੱਗੇ ਵੀ ਇਹ ਇਸੇ ਤਰ੍ਹਾਂ ਚੱਲੀ ਜਾਂਦੇ ਨੇ। ਹੁਣ ਮੇਰੀ ਬੇਨਤੀ ਤਾਂ ਭੈਣਾਂ ਭਰਾਵਾਂ ਨੂੰ ਆ, ਤੁਹਾਡੇ ਅੱਗੇ ਹੱਥ ਜੋੜ ਦਿੰਦੇ ਆ, ਆਪਾਂ ਆਪਣੀ ਸੋਚ ਨੂੰ ਥੋੜਾ ਉੱਪਰ ਚੱਕੀਏ, ਇਹ ਜਿਹੜੀਆਂ ਕੱਟੜਤਾਵਾਂ ਇਹਨਾਂ ਚੋਂ ਬਾਹਰ ਨਿਕਲੀਏ, ਆਪਣੀ ਸੋਚ ਨੂੰ ਵਿਗਿਆਨਕ ਬਣਾਈਏ। ਆਪਾਂ ਅੰਧ ਵਿਸ਼ਵਾਸਾਂ ਚੋਂ, ਨਫ਼ਰਤਾਂ ਚੋਂ, ਖਾਸ ਕਰ ਧਾਰਮਿਕ ਨਫ਼ਰਤਾਂ ਚੋਂ, ਜਾਤੀ ਨਫ਼ਰਤਾਂ ਚੋਂ, ਲਿੰਗਕ ਨਫ਼ਰਤਾਂ ਚੋਂ, ਭਾਸ਼ਾਈ ਨਫ਼ਰਤਾਂ ਚੋਂ ਬਾਹਰ ਨਿਕਲੀਏ। ਸੋ ਇਹ ਰਾਮਦੇਵ ਨੇ ਜਿਹੜੀ ਇਹ ਹਰਕਤ ਕੀਤੀ ਹੈ, ਉਹਦੇ ਉੱਪਰ ਇਹ ਕਿੰਨਵੀਂ ਵਾਰ ਰਾਮਦੇਵ ਨੂੰ ਮਾਫੀ ਮੰਗਣੀ ਪਈ ਹੈ। ਹੁਣ ਫਿਰ ਰਾਮਦੇਵ ਦਾ ਵਕੀਲ ਜਿਹੜਾ ਉਹ ਹਾਈ ਕੋਰਟ 'ਚ ਮਾਫੀ ਮੰਗ ਕੇ ਆਇਆ, ਪਰ ਇਸ ਵਰਤਾਰੇ ਤੇ ਬੀਜੇਪੀ ਸਰਕਾਰ ਪੂਰੀ ਤਰ੍ਹਾਂ ਚੁੱਪ ਹੈ। ਇੱਕ ਲਾਈਨ, ਇੱਕ ਅੱਖਰ ਵੀ ਉਹ ਨਹੀਂ ਬੋਲੇ, ਨਾ ਗੋਦੀ ਮੀਡੀਆ, ਨਾ ਭਾਜਪਾ ਬੀਜੇਪੀ। ਕਿਉਂ ਬਈ? ਸਮਝਦੇ ਹੋ ਤੁਸੀਂ ਸਾਰੇ, ਏਜੰਡਾ ਜਦੋਂ ਉਹਨਾਂ ਦਾ ਚਲਾ ਰਿਹਾ ਜਿਹੜਾ ਬੰਦਾ, ਤਾਂ ਫਿਰ ਉਹਦੇ ਖਿਲਾਫ ਉਹ ਕਿਉਂ ਬੋਲਣਗੇ? ਇਹ ਉਹ ਲੋਕ ਨੇ ਜਿਹੜੇ ਆਰਐਸਐਸ ਤੇ ਬੀਜੇਪੀ ਤੇ ਇਹਨਾਂ ਦੀ ਵਿਚਾਰਧਾਰਾ ਦਾ ਏਜੰਡਾ ਚਲਾਉਂਦੇ। ਸੋ ਮੈਂ ਜਦੋਂ ਅੱਜ ਇਹ ਖਬਰ ਸੁਣੀ ਹੈ, ਦੁੱਖ ਵੀ ਹੋਇਆ ਤੇ ਹਾਈ ਕੋਰਟ ਵੱਲੋਂ ਪਾਈ ਫਟਕਾਰ ਦੇਖ ਕੇ ਥੋੜੀ ਰਾਹਤ ਵੀ ਮਿਲੀ ਹੈ। ਸਾਰੇ ਜੱਜ ਸਾਹਿਬਾਨਾਂ ਨੂੰ ਇੰਜ ਹੀ ਕਰਨਾ ਚਾਹੀਦਾ, ਜਿਹੜਾ ਵੀ ਬੰਦਾ ਧਰਮ ਦੇ ਨਾਂ ਤੇ, ਜਾਤ ਦੇ ਨਾਂ ਤੇ, ਭਾਸ਼ਾ ਦੇ ਨਾਂ ਤੇ, ਲਿੰਗ ਦੇ ਨਾਂ ਤੇ ਨਫ਼ਰਤ ਫੈਲਾਉਂਦਾ ਹੈ, ਉਹਨੂੰ ਐਸੇ ਤਰ੍ਹਾਂ ਹੀ ਅਦਾਲਤਾਂ ਨੂੰ ਝਾੜ ਪਾਉਣੀ ਚਾਹੀਦੀ ਹੈ। ਲੋਕਾਂ ਨੂੰ ਵੀ ਇਹਨਾਂ ਲੋਕਾਂ ਦੀ ਪਛਾਣ ਕਰਨੀ ਚਾਹੀਦੀ ਹੈ। ਬਾਕੀ ਤੁਸੀਂ ਸਾਰੇ ਮੇਰੇ ਨਾਲੋਂ ਸਿਆਣੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।